ਹਾਂ ਜੀ ਤਾਂ ਤੋਂ ਨਕੀ ਤੋਂ ਪਰੋਂ ਪਤਾ ਲੱਗਿਆ ਮੈਂ ਸ਼ਬਮ ਆਈ ਆ ਹਾਂ ਜੀ ਗਰਦਾਸਪੁਰ ਚ ਰਹਿਨੇ ਆ ਸਲਾਮਾਬਾਦ ਮਹੱਲੇ ਮੇਰੀ ਕੋਠੀ ਆ ਇਹ ਮੇਰਾ ਛੋਟਾ ਗੁਰਪਾਈ ਆ ਅਸੀਂ ਬਾਜ਼ਾਰ ਮੰਗਦੇ ਪਏ ਆ ਅਸੀਂ ਸਾਡਾ ਸ਼ਹਿਰ ਆ ਅਸੀਂ ਵਧਾਈਆਂ ਲੰਨੀਆਂ ਆਪਣੀਆਂ ਇਹ ਤਾਂ ਹਿਆਲ ਤੋਂ ਆਂਦੇ ਆ ਖੁਸਰੇ ਕੋਈ ਦੀਨਾ ਨਗਰ ਤੋਂ ਖੁਸਰੇ ਨੇ ਇਹ ਆਪਣਾ ਆਪਣਾ ਸ਼ਹਿਰ ਮੰਗਣ ਸਾਡੇ ਗਰਦਾਸਪੁਰ ਚ ਕੋਈ ਵਧਾਈ ਨਾ ਮੰਗੇ ਅੱਜ ਮਸਲਾਇ ਜਿਆ ਸਾਨੂੰ ਸਾਹਬ ਨੇ ਬੁਲਾਇਆ ਇੱਥੇ

ਇਹ ਬਾਰੂ ਵਾਲੇ ਮੰਗਣਾ ਇਹ ਕਹਿੰਦੇ ਅਸੀਂ ਜ਼ਬਰਦਸਤੀ ਮੰਗਣਾ ਹੈ ਇਹ ਦਿਨਾਂ ਨਗਰ ਤੋਂ ਆਂਦੇ ਹਾਂਜੀ ਬੰਗਲਾਦੇਸ਼ੀ ਵੀ ਆ ਗਏ ਨੇ ਇਹਨਾਂ ਦੇ ਨਾਲ ਸਾਰੇ ਉਹਨਾਂ ਦੀ ਇਨਕੁਆਇਰੀ ਕੀਤੀ ਜਾਵੇ ਜੇ ਇਹੋ ਜੇ ਕੰਮ ਕਰਨੇ ਲੜਾਈ ਝਗੜੇ ਉਹਨਾਂ ਨੇ ਕਿਹਾ ਪਈ ਦੀਵਾਲੀ ਤੋਂ ਬਾਅਦ ਤੁਹਾਡਾ ਫੈਸਲਾ ਹੋਏਗਾ ਅੱਛਾ ਦੀਵਾਲੀ ਤੋਂ ਬਾਅਦ ਆਪਣਾ ਆਪਣਾ ਬਰਾਦਰੀ ਇਕੱਠੇ ਕਰਿਓ ਤੇ ਆਪਣੇ ਪੈਲਸਟ ਵਿੱਚ ਪ੍ਰੋਗਰਾਮ ਕਰਿਓ ਤੇ ਸਾਨੂੰ ਵੀ ਬੁਲਾਇਓ ਤੇ ਫੈਸਲਾ ਕਰ ਦਿਆਂਗੇ ਉਹਨੇ ਦਿਨ ਤੁਸੀਂ ਬਾਜ਼ਾਰ ਮੰਗਣਾ ਲੜਾਈ ਝਗੜਾ ਕੋਈ ਨਹੀਂ ਕਰਨਾ ਤੇ ਇਹ ਬਾਜ਼ਾਰ ਨਹੀਂ ਮੰਗਣਗੇ ਨਾ ਇਹ ਬਦਾਈ ਨਹੀਂ ਨਹੀਂ ਮੈਂ ਬੋਲਦੀ ਮੰਜਲੀ ਮਹਾਂਤ ਗਰਦਾਸਪੁਰ ਵਾਲੀ ਦਿਨਨਗਰ ਵਾਲੀ ਬਾਬੇ ਪ੍ਰਵੀਨ ਦੇ ਪਰਿਵਾਰ ਚੋਂ ਬੋਲਦੀ ਆ ਉਹਨਾਂ ਦੀ ਪੋਤੀ ਬੋਲਦੀ ਆ ਵੇਖੋ ਜੀ ਸਾਡਾ ਸਮਾਂ ਬੜਾ ਟਾਈਮ ਹੋ ਗਿਆ ਸਾਲ 2 ਸਾਲ ਦੇ ਹੋ ਚੱਲੇ ਸਾਡੇ ਏਰੀਏ ਦੇ ਕਰਕੇ ਇਹ ਜਿਹੜੀ ਪਾਰਟੀ ਆ ਗਰਦਾਸਪੁਰ ਦੇ ਵਿੱਚ ਝਗੜਾ ਕਰਦੀ ਪਈ ਆ ਠੀਕ ਆ ਜੀ ਅਸੀਂ ਬਾਬੇ ਪ੍ਰਵੀਨ ਦੇ ਪਰਿਵਾਰ ਦੇ ਵਿੱਚੋਂ ਆ ਇਹ ਪਾਰਟੀ ਪਠਾਨਕੋਟ ਤੋਂ ਆਈ ਆ ਵੇਖੋ ਇਹ ਸਾਡੇ ਨਾਲ ਇੱਥੇ ਕਹਿੰਦੇ ਆ ਵੀ ਇਹ ਤੁਸੀਂ ਇੱਥੇ ਮੰਗਣਾ ਨਹੀਂ ਆ ਵੇਖੋ ਮੰਗਣ ਨੂੰ ਕੋਈ ਵੀ ਨਹੀਂ ਰੋਕ ਸਕਦਾ ਅਸੀਂ ਕਾਗਜ਼ਾ ਪ੍ਰੂਫਾ ਤੇ ਕਰ ਅਸੀਂ ਮਾਲਕ ਆਂ ਜੀ ਕੋਈ ਅੱਜ ਦੇ ਨਹੀਂ ਬਾਬਾ ਪ੍ਰਵੀਨ ਜੀ ਇੱਥੇ ਕਿੰਨੇ ਸਮਾਂ ਦੇ ਰਹਿੰਦੇ ਰਹੇ ਪਹਿਲੇ ਇਹ ਸ਼ਹਿਰ ਦੇ ਵਿੱਚ ਹੁਣ ਉਹ ਗਰਦਾਸਪੁਰ ਦੇ ਵਿੱਚ ਵੀ ਮਾਲਕ ਹੈ ਤਾਰੀਵਾਲ ਦੇ ਵੀ ਮਾਲਕ ਹੈ ਪੱਪੀ ਪੂਰਾ ਹੋ ਗਿਆ ਵੇਖੋ ਜੀ ਪੱਪੀ ਤੋਂ ਜਦੋਂ ਇਹਨਾਂ ਕੋਲ ਪੱਪੀ ਕੋ ਇਲਾਕਾ ਵੀ ਨਹੀਂ ਸੀ ਜਦੋਂ ਸਾਡੇ ਗੁਰੂ ਜੀ ਇੱਥੇ ਰਹਿੰਦੇ ਰਹੇ ਆ ਜਿਹੜੇ ਪ੍ਰਵੀਨ ਬਾਬਾ ਜੀ ਇਹਨਾਂ ਦੀਨਾ ਨਗਰ ਵਾਲੇ ਉਹ ਪਹਿਲਾਂ ਗਰਦਾਸਪੁਰ ਦੇ ਵਿੱਚ ਹੀ ਰਹਿੰਦੇ ਸੋ 30 35 ਸਾਲ ਪਹਿਲਾਂ ਰਹੇ ਆ ਉਹ ਪਹਿਲਾਂ ਦੇ ਰਹੇ ਆ ਹਾਂਜੀ ਕਾਫੀ ਸਾਲ ਪਹਿਲਾਂ ਇੱਥੇ ਏਰੀਏ ਦਾ ਸਾਡਾ ਝਗੜਾ ਉਹ ਆਏ ਵਾਰ ਸਾਨੂੰ ਇਹੀ ਕਹਿੰਦੇ ਅਸੀਂ ਤੁਹਾਨੂੰ ਮੰਗਣ ਨਹੀਂ ਦੇਣਾ ਗੁੰਡਾਗਰਦੀ ਕਰਦੇ ਐ ਸੋਚੋ ਸਾਹਿਬ ਨੇ ਇਹੀ ਆਖਿਆ ਵਾ ਵੀ ਅਸੀਂ ਤੁਹਾਡਾ ਪੂਰਾ ਮਾਨਤਾਨ ਰੱਖਾਂਗੇ ਪੂਰਾ ਇਨਸਾਫ ਕਰਵਾਵਾਂਗੇ ਪੇ ਤੁਸੀਂ ਆਪਣੇ ਵੱਡੇ ਬਾਬੇ ਬੁਲਾ ਲਓ ਵੱਡੇ ਬਾਬੇ ਬੈਠ ਕੇ ਜਿੰਨਾ ਟਾਈਮ ਮਦੀਨਾ ਨਗਰ ਵਾਲੇ ਪ੍ਰਵੀਨ ਬਾਬਾ ਜੀ ਸੁਪਰ ਠਾਨਕੋਟ ਵਾਲੇ ਰਾਜੀ ਮਹੰਤ ਨਹੀਂ ਬੋਲਦੇ ਜਿਹੜੇ ਉਹਨਾਂ ਦੇ ਅੱਗੇ ਬੱਚੇ ਆ ਉਹ ਅੱਗੇ ਗੁੰਡਾਗਰਦੀ ਕਰਦੇ ਆ ਜਿਹੜੇ ਉਹਨਾਂ ਕੋਲ ਹੋਰ ਆਇਆ ਸ਼ਰੇਆ ਮੈਂ ਹੱਥੇ ਵੀ ਪੈਂਦੇ ਹੋ ਇੱਥੇ ਆਪਣੇ ਠਾਣੇ ਦੇ ਵਿੱਚ ਉਹਨਾਂ ਕੋਲ ਕਲਿੱਪ ਆ ਵੀ ਹੈ ਜੀਆਂ ਆ ਵਾ ਅਸੀਂ ਇਹੀ ਜਾਣਦੇ ਆ ਵੀ ਚਲੋ ਸਾਡੇ ਦੇਸ਼ ਵਾਸੀਆਂ ਵੀ ਅਸੀਂ ਅਫਸਰ ਕੋਲ ਆਏ ਬਹੁਤ ਵਧੀਆ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਪਰ ਜਿਹੜੀ ਗੁੰਡਾਗਰਦੀ ਇਹ ਕਰਦੇ ਪਏ ਕੋ ਬਾਬਿਆਂ ਦੀ ਲੜਾਈ ਹੁੰਦੀ ਅਸੀਂ ਮੰਨਦੇ ਬਾਬੇ ਬਾਬੇ ਲੜਨ ਪਰ ਜਿਹੜੇ ਮੁੰਡੇ ਵਿੱਚ ਲੈ ਲੈ ਕੇ ਆਉਂਦੇ ਆ ਠੀਕ ਹੈ ਜੀ ਉਹ ਕੰਮ ਗਲਤ ਹੈ ਆ ਸਾਡੇ ਕੋਲ ਇੱਕ ਦਰਖਾਸਤ ਆਈ ਸੀਗੀ ਜਿਹਦੇ ਵਿੱਚ ਇੱਕ ਧਿਰ ਜਿਹੜੀ ਹੈ ਉਹਨਾਂ ਨੇ ਦਰਖਾਸਤ ਦਿੱਤੀ ਸੀਗੀ ਕਿ ਜਿਹੜੀ ਦੂਜੀ ਪਾਰਟੀ ਹੈ ਇਹਨਾਂ ਦੀ ਮਹੰਤਾਂ ਦੀ ਜਿਹੜੀ ਹੈ ਕਿ ਉਹ ਕਹਿੰਦੇ ਵੀ ਸਾਡਾ ਗਰਦਾਸਪੁਰ ਸਾਡਾ ਏਰੀਆ ਤੇ ਦੂਜੇ ਮੰਗਦੇ ਆ ਇਹਦੇ ਵਿੱਚ ਇਸ ਦਾ ਇਹ ਚੀਜ਼ ਨੂੰ ਲੈ ਕੇ ਦੋਨਾਂ ਧਿਰਾਂ ਨੂੰ ਬੁਲਾਇਆ ਗਿਆ ਸੀ ਦੋਨਾਂ ਧਿਰਾਂ ਨੂੰ ਇੱਥੇ ਬਿਠਾ ਕੇ ਗੱਲਬਾਤ ਕਰਾਈ ਗਈ ਬਟ ਉਹ ਇਹ ਚੀਜ਼ ਡਿਸਾਈਡ ਕਰਨੀ ਉਹ ਇਹਨਾਂ ਦੇ ਜਿਹੜੇ ਬਜ਼ੁਰਗਾ ਉਹ ਡਿਸਾਈਡ ਕਰ ਸਕਦੇ ਵੀ ਕਿੰਨੂੰ ਕਿਹੜਾ ਏਰੀਆ ਦੇਣਾ ਸੋ ਅਹੀਂ ਇਹਨਾਂ ਨੂੰ ਇਹ ਜਸਟ ਕੀਤਾ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਲਿਆਓ ਜਾਂ ਤੁਸੀਂ ਆਪਣੀ ਬਰਾਦਰੀ ਦੇ ਵਿੱਚ ਕਿਤੇ ਇਕੱਠੇ ਬੈਠ ਕੇ ਆਪਸ ਵਿੱਚ ਇਹ ਗੱਲ ਕਰ ਲਓ ਸੋ ਉਹਨਾਂ ਨੇ ਉਹਨਾਂ ਨੂੰ ਇਹੀ ਸਵਾਸਾ ਦਿੱਤਾ ਕਿ ਆਪਸ ਵਿੱਚ ਲੜਾਈ ਨਹੀਂ ਕਰਨੀ ਔਰ ਜਲਦੀ ਤੋਂ ਜਲਦੀ ਆਪਣੇ ਜਿਹੜੇ ਆ ਆਪਣੇ ਇਕੱਠ ਕਰਕੇ ਤੇ ਆਪਣੇ ਪੱਧਰ ਤੇ ਜਿਹੜਾ ਇਸ ਚੀਜ਼ ਦਾ ਡਿਸਾਈਡ ਕਰ ਲੈਣ ਔਰ ਨਾਲ ਇਹ ਵੀ ਚੇਤਾਵਨੀ ਵੀ ਦਿੱਤੀ ਗਈ ਵੀ ਜਿੰਨ ਲਾਰਡ ਆਰਡਰ ਦੀ ਪ੍ਰੋਬਲਮ ਖੜੀ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਖਿਲਾਫ ਕਾਰਵਾਈ ਜਿਹਦੇ ਵਿੱਚ ਇੱਕ ਸ਼ੰਭੂਵੰਤ ਹੈਗਾ ਜੀ ਜਿਹਨਾਂ ਨਾਲ ਦਿਵਿਆ ਹੈਗੀ ਆ ਔਰ ਦੂਜੇ ਪਾਸੇ ਜਿਹੜਾ ਦਾ ਇੱਕ ਨਹੀਂ ਜਿਹੜੇ ਉਹ ਤਾਂ ਉਹਦੇ ਵੱਡੇ ਬਜ਼ੁਰਗ ਨੇ ਜੀ ਇੱਥੇ ਜਿਹੜੇ ਸਾਡੇ ਕੋਲ ਇੱਕ ਮੰਝਲੀ ਹੈ ਇੱਕ ਜਿਹੜੀ ਮੰਝਲੀਵੰਤ ਜੀ ਪਾਰਟੀ ਹੈ ਤੇ ਦੂਜੀ ਹੈਗੀ ਦਿਵਿਆਵੰਤ ਦੀ ਪਾਰਟੀ ਇਹਨਾਂ ਦੀ ਆਪਸ ਵਿੱਚ ਜਿਹੜੀ ਇਸ ਗੱਲ ਨੂੰ ਲੈ ਕੇ ਤਕਰਾਰ ਚੱਲ ਰਹੀ ਹੈ ਕਿ ਗੁਰਦਾਸਪੁਰ ਜਿਹੜਾ ਉਹ ਇਕ ਗਦਾਸਪੁਰ ਏਰੀਆ ਦਾ ਆਪਣਾ ਆਪਣਾ ਹੱਕ ਜਿਤਾ ਰਹੇ